ਉਹ ਤਾਂ ਭਗਤਾ ਸਮਝਣ ਦੀ ਗੱਲ।
ਹੁਣ ਜਿਹੜੀ ਆ ਜਗ੍ਹਾ ਹੈਗੀ, ਇਹ ਤਾਂ ਚੱਲ ਮੈਂ ਮੁੰਡਾ, ਮੇਰੇ ਇੱਥੇ ਹੱਥ ਲਾਤਾ, ਜਦੋਂ ਇਹ ਤੁਸੀਂ ਕਿਸੇ ਬੁੜੀ ਤੇ ਕੁੜੀ ਦੇ ਲਾਉਂਗੇ, ਉਹਨੂੰ ਕੀ ਉਹ ਆਊਗਾ?
ਉਹ ਤਾਂ ਭਗਤਾ ਉਹ ਤਾਂ ਭਗਤਾ ਸਾਡੇ ਖਾਤਰ ਕੋਈ ਚੰਗਾ ਮਾੜਾ ਕੰਮ ਨਹੀਂ ਵੀ ਆਹ ਇੱਥੇ ਹੱਥ ਲੱਗਣਾ ਗਲਤ ਆ ਜਾਂ ਇੱਥੇ ਗੱਲ ਲੱਗਣਾ ਗਲਤ ਹੈਗਾ। ਅਸੀਂ ਸੰਗਤ ਨੂੰ ਜਦੋਂ ਪਿੱਛੇ ਕਰਦੇ ਵੀ ਬੱਚਾ ਪਿੱਛੇ ਹਟ ਕੇ ਬੈਠ, ਉਹ ਸਾਡੇ ਤੇ ਗਲਤ ਵੀ ਬਾਬੇ ਸਾਨੂੰ ਐਂ ਕਰਦੇ ਨੇ, ਬਾਬੇ ਸਾਨੂੰ ਫੜਦੇ ਨੇ, ਬਾਬੇ ਸਾਡੇ ਤੇ ਹੱਥ ਮਾਰਦੇ।
ਅੱਛਾ। ਸਕਦੇ।
ਹੋਟਲਾਂ ਵਗੈਰਾ 'ਚ ਵੀ ਜਾਂਦੇ ਆ, ਹੋਟਲਾਂ ਵਗੈਰਾ 'ਚ ਤਿੰਨ ਚਾਰ ਵਾਰੀ ਮੈਂ ਸੰਗਤਾਂ ਨੂੰ ਲੈ ਕੇ ਗਿਆ ਨਾਲ।
ਅੱਛਾ। ਅੱਛਾ, ਹੋਟਲ 'ਚ ਵੀ ਲੈ ਕੇ ਗਿਆ।
ਹੋਟਲ 'ਚ ਵੀ ਲੈ ਕੇ ਜਾਂਦੇ ਆ ਜੀ ਅਸੀਂ, ਦੋ ਦੋ ਰਾਤਾਂ ਕੱਟ ਕੇ ਆਉਣੇ ਸੰਗਤਾਂ ਨਾਲ ਵੀ ਮਨੋਰੰਜਨ ਵੀ ਕਰਨਾ, ਮਨੋਰੰਜਨ ਵੀ ਕੰਮ ਉਹ ਆ ਕਿ ਸਾਨੂੰ ਉਹ ਆਉਂਦੀ ਆ, ਸਾਨੂੰ ਇਹ ਵੀ ਅਸੀਂ ਵੀ ਬਾਹਰਲਾ ਸਵਾਦ ਦੇਖ ਲਈ, ਵੀ ਸੰਗਤ ਕਹਿੰਦੀ ਵੀ ਸੰਗਤਾਂ ਦਾ ਵੀ ਡੇਰੇ ਦਾ ਸਾਡਾ ਛਕਣਾ
ਅੱਛਾ। ਫਿਰ ਤੁਸੀਂ ਵਿਆਹ ਕਰਾ ਕੇ ਤੁਸੀਂ ਵਿਆਹ ਕਰਾ ਕੇ ਹੁਣ ਭੋਰੇ ਸਾਹਿਬ 'ਚ ਉਹ ਫਿਰ ਦੂਜਾ ਸਵਾਦ ਹੀ ਦੇਖ ਰਹੇ ਸੀ।
ਨਹੀਂ ਵਿਆਹ ਕਰਾ ਕੇ। ਵਾਹਿਗੁਰੂ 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 ਵਾਹ
ਪਿਛਲੇ ਦਿਨੀ ਜੋ ਤੁਸੀਂ ਸੋਸ਼ਲ ਮੀਡੀਆ ਤੇ ਜੋ ਇਹਨਾਂ ਬਾਬਿਆਂ ਨੇ ਗੰਦ ਪਾਇਆ, ਤੁਸੀਂ ਸਾਰਿਆਂ ਨੇ ਦੇਖਿਆ। ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਨੋਟ ਕਰਾ ਦਾਂ ਵੀ ਜਿਹੜੀਆਂ ਇਹ ਧਾਰਮਿਕ ਜਗ੍ਹਾ ਹੁੰਦੀਆਂ ਨੇ, ਇਹ ਮਾੜੀਆਂ ਨਹੀਂ ਹੋ ਸਕਦੀਆਂ। ਇਹਨਾਂ ਦੇ ਵਿੱਚ ਜਿਹੜੇ ਇਹ ਬਾਬੇ ਐਸ਼ੀ ਕਰਦੇ ਨੇ, ਸਾਰੇ ਬਾਬੇ ਗਲਤ ਨਹੀਂ ਹੁੰਦੇ। ਜਿਹੜੇ ਐਸ਼ੀ ਕਰਦੇ ਨੇ, ਭੋਰੇ ਸਾਹਿਬ ਚ ਲਿਜਾ ਕੇ ਉੱਥੇ ਗਲਤ ਕੰਮ ਕਰਦੇ ਨੇ, ਜਿਹੜੇ ਬਾਬੇ ਨੇ ਗਲਤ ਕੰਮ ਕੀਤਾ ਉਹ ਸਾਡੇ ਨਾਲ ਅੱਜ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਤੁਸੀਂ ਇਹ ਘਿਲਾਉਣੀ ਹਰਕਤ ਕਿਉਂ ਕੀਤੀ।
ਵਾਹਿਗੁਰੂ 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 ਵਾਹਿਗੁਰੂ।
ਉਹ ਡੇਰੇ ਦੇ ਮੁਖੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਵੈਸੇ ਤਾਂ ਤੁਹਾਨੂੰ ਬਾਬੇ ਲਾਇਕ ਕਹਾਉਣ ਸ- ਰਹੇ ਨਹੀਂ ਤੁਸੀਂ,
ਕਿਉਂ ਨਹੀਂ ਰਹੇ ਭਗਤਾ?
ਜਿਹੜੀ ਤੁਸੀਂ ਘਿਲਾਉਣੀ ਹਰਕਤ ਕੀਤੀ ਆ,
ਕਿਹੜੀ ਕਲੋਨੀ ਕਾ ਹੱਕ ਕੀਤੀ ਅਸੀਂ ਭਾਈ ਦੱਸੋ?
ਉਹ ਘਿਲਾਉਣੀ ਹਰਕਤ ਹੀ ਸੀ।
ਨਹੀਂ ਭਾਈ, ਤੁਸੀਂ ਇਹ ਨਾ ਪੱਤਰਕਾਰੀ ਆਪਦੀ ਇੱਧਰ ਇੱਧਰ ਰੱਖੋ, ਇਹ ਸਾਡੇ ਕੋਲੇ ਪੱਤਰਕਾਰੀ ਤੁਹਾਡੀ ਚੱਲਦੀ ਨਹੀਂ।
ਕਿਉਂ
ਤੁਸੀਂ ਸਾਡੀਆਂ ਫੋਟੋਆਂ ਲਾ ਦਿੰਦੇ ਹੋ, ਹੋਰ ਕੋਈ ਕੰਮ ਕਰਦਾ ਹੈਗਾ, ਬਦਨਾਮ ਸਾਨੂੰ ਕਰੀ ਜਾਂਦੇ ਤੁਸੀਂ।
ਨਹੀਂ ਨਹੀਂ, ਜਿਹੜਾ ਹੁਣ ਤੁਸੀਂ ਉੱਥੇ ਗਲਤ ਕੰਮ ਕੀਤਾ,
ਨਹੀਂ, ਗਲਤ ਕੰਮ ਕੋਈ ਨਹੀਂ ਕੀਤਾ ਸੀ। ਦੱਸੋ ਕਿਹੜਾ ਕੰਮ ਗਲਤ ਗਲਤੀ ਹੈ?
ਅੱਛਾ, ਉਹਨੂੰ ਗਲਤ ਨਹੀਂ ਮੰਨਦੇ?
ਨਹੀਂ, ਕਿਹਨੂੰ ਗਲਤ ਕਰਦੇ ਜੀ?
ਜਿਹੜਾ ਤੁਸੀਂ ਇਹ ਭੋਰੇ ਚ ਲਿਜਾ ਕੇ ਕੁੜੀ ਨਾਲ ਗਲਤ ਕੰਮ ਕੀਤਾ, ਤੁਹਾਡੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ, ਵੀਡੀਓ ਵਾਇਰਲ ਹੋ ਰਹੀਆਂ ਨੇ, ਕੀ ਉਹ ਸੱਚ ਹੈਗਾ?
ਬਿਲਕੁਲ ਝੂਠ ਹੈ ਭਗਤਾ, ਬਿਲਕੁਲ ਝੂਠ ਹੈ ਇਹ। ਇਹ ਬੇਦੋਸ਼ੇ ਸਾਡੇ ਤੇ ਇਲਜ਼ਾਮ ਲਾਏ ਜਾਂਦੇ ਨੇਗੇ। ਬਾਬੇ ਤਾਂ ਭੋਰੇ ਦੇ ਵਿੱਚ ਸਿਮਰਨ ਹੀ ਕਰਦੇ ਨੇ
ਨਹੀਂ, ਭੋਰੇ ਤਾਂ ਤੁਸੀਂ ਹੋਰ ਕੁਝ ਕਰਦੇ ਫੜੇ।
ਨਾ, ਹੋਰ ਕੁਛ ਕੋਈ ਨਹੀਂ ਕਰਦੇ ਜੀ।
ਜੇ ਤੁਸੀਂ
ਸਾਡੀਆਂ ਤੁਹਾਡੇ ਵਰਗੇ ਪੱਤਰਕਾਰ ਨਾ ਸਾਨੂੰ ਜਾਣ ਕੇ ਇਹ ਭੰਡਦੇ ਨੇ ਸਾਨੂੰ ਇਹ।
ਉਹ ਜੇ ਤੁਸੀਂ ਗਲਤ
ਸਾਨੂੰ ਤੁਸੀਂ ਸਿਮਰਨ ਭੋਰੇ 'ਚ ਵੀ ਨਹੀਂ ਕਰਨ ਦਿੰਦੇ, ਸਾਨੂੰ ਨਾ ਬਾਹਰ ਕਰਨ ਦਿੰਦੇ।
ਨਹੀਂ, ਫਿਰ ਉਹ ਜਿਹੜਾ ਭੋਰੇ 'ਚ ਕੁੜੀ ਨਾਲ ਸਿਮਰਨ ਕਰ ਰਹੇ ਸੀ, ਉਹ ਕਿਹੜਾ ਸਿਮਰਨ ਸੀ?
ਉਹ ਭਾਈ ਭਗਤ ਆਉਂਦੇ ਨੇ ਸਾਡੇ ਕੋਲੇ, ਚੱਲ ਕੇ ਆਉਂਦੇ ਨੇ ਕਿ ਜਦੋਂ ਕਿਹਾ ਵੀ ਭਾਈ ਭੋਰੇ 'ਚ ਤਾਂ ਸਾਨੂੰ ਨਹੀਂ ਮਿਲਣਾ, ਧੱਕੇ ਨਾਲ ਸੰਗਤਾਂ ਸਾਡੇ ਕੋਲ ਮਿਲਣ ਆਉਂਦੀਆਂ ਨੇਗੀਆਂ, ਆਪ ਚੱਲ ਕੇ ਆਉਂਦੀਆਂ ਨੇ ਸਾਡੇ ਕੋਲੇ, ਕੁੜੀਆਂ ਵੀ ਆਪ ਆਉਂਦੀਆਂ ਨੇ ਜੀ।
ਅੱਛਾ, ਆਪ ਚੱਲ ਕੇ ਆਉਂਦੇ, ਕੁੜੀਆਂ ਵੀ ਆਪ ਆਉਂਦੀਆਂ, ਤੁਸੀਂ ਨਹੀਂ ਚੱਲ ਗਏ ਨਾ?
ਨਾ ਅਸੀਂ ਨਹੀਂ ਚੱਲ ਕੇ, ਦੱਸੋ ਕਿੱਥੇ ਬਾਬੇ ਕਿੱਥੇ ਜਾਂਦੇ ਨੇ ਚੱਲ ਕੇ?
ਨਹੀਂ, ਤੁਸੀਂ ਜਦੋਂ ਉੱਥੇ ਪਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਨੁਮਾਇੰਦਗੀ ਹੇਠ ਤੁਸੀਂ ਭੋਰੇ ਸਾਹਿਬ 'ਚ ਇਹ ਗਲਤ ਕੰਮ ਕਰ ਰਹੇ ਹੋ, ਹੋਟਲ ਵਗੈਰਾ 'ਚ ਵਗ ਜਾਂਦੇ।
ਅਸੀਂ ਬਥੇਰਾ ਕੁਛ ਭਗਤਾਂ ਭਗਤਾਂ ਨੂੰ ਸਿਖਾਉਣੇ ਆ ਵੀ ਭਾਈ ਤੁਸੀਂ ਬਾਹਰ ਜਿਹੜਾ ਕੁਛ ਬੰਦਾ ਪੁੱਛਣਾ ਬਾਹਰ ਪੁੱਛ ਲਓ।
ਹੂੰ।
ਜਦੋਂ ਅਸੀਂ ਸਿਮਰਨ ਕਰਨ ਭੋਰੇ ਦੇ ਵਿੱਚ ਬਹਿ ਜਾਂਦੇ ਤਾਂ ਮਾਈਆਂ ਨੇ ਜਿਹੜੀਆਂ ਸਾਨੂੰ ਮਾਈਆਂ ਨਹੀਂ ਛੱਡਦੀਆਂ, ਧੱਕੇ ਨਾਲ ਹੀ ਸਾਡੇ ਕੋਲੇ ਆ ਬੈਠੀ ਦੀਆਂ।
ਅੱਛਾ, ਵੀ ਗਲਤੀ ਉਹਨਾਂ ਦੀ ਆ।
ਹਾਂਜੀ, ਗਲਤੀ ਮਾਈਆਂ ਦੀ ਹੈ ਜੋ।
ਇੱਕ ਬਾਬਾ ਜੀ ਮੈਂ ਗੱਲ ਨੋਟ ਕਰ ਰਿਹਾ, ਤੁਹਾਡੀ ਜਿਹੜੀ ਦਾੜੀ ਆ ਇਹ ਥੋੜੀ ਜਿਹੀ ਹੁਣ ਦੋ ਤਿੰਨ ਦਿਨਾਂ 'ਚ ਚਿੱਟੀ ਹੋ ਗਈ, ਪਹਿਲਾਂ ਤੁਸੀਂ ਕਲਪ ਕੁਲਪ ਕਰਦੇ।
ਹਾਂ, ਨਹੀਂ ਕਲਫ ਵੀ ਕਰਦੇ ਸੀ ਪਹਿਲਾਂ, ਜਵਾਨੀ 'ਚ ਸੀਗੇ, ਹੁਣ ਬੁਢਾਪੇ 'ਚ ਆਈ ਜਾਂਦੇ ਜੀ, ਦੋ ਦਿਨਾਂ 'ਚ ਆਈ ਆਈ ਜਾਂਦੇ ਨੇ ਜੀ।
ਅੱਛਾ, ਦੋ ਦਿਨਾਂ 'ਚ ਹੀ ਆ ਗਈ। ਅੱਛਾ, ਪਹਿਲਾਂ ਆਈਸੀ 'ਚ ਦਿਨ ਲੰਘਾ ਰਹੇ ਸੀ।
ਐਸੀ ਸਾਰਾ ਕੁਝ ਕਰਨਾ ਪੈਂਦਾ ਜੀ, ਐਸੀ 'ਚ ਵੀ ਕਰਨਾ ਪੈਂਦਾ।
ਅੱਛਾ, ਵੀ ਮਿਲੀ ਭੁਗਤ ਸੀ ਤੁਹਾਡੇ ਦੋਨਾਂ ਦੀ।
ਨਾ ਕੋਈ ਮਿਲੀ ਭਗਤ ਨਹੀਂ ਸੀ ਨਾ, ਬਿਲਕੁਲ ਗੱਲ ਇਹ ਤਾਂ ਤੁਸੀਂ ਸਾਡੇ ਤੇ ਵਾਧੂ ਇਲਜ਼ਾਮ ਲਾਉਣੇ ਪੱਤਰਕਾਰ।
ਅੱਛਾ, ਨਹੀਂ। ਨਹੀਂ, ਰੱਬ ਤੋਂ ਡਰ ਨਹੀਂ ਲੱਗਿਆ ਤੁਹਾਨੂੰ ਵੀ? ਮੈਂ
ਨਹੀਂ, ਰੱਬ ਤਾਂ ਖੁਦ ਪਰਮਾਤਮਾ ਵਿੱਚ ਆ ਜੀ, ਵਿੱਚ ਵਸਦਾ ਬੰਦੇ ਦੇ, ਉਹ ਤੇ ਵੀ ਪਰਮਾਤਮਾ
ਜਦੋਂ ਤੁਸੀਂ ਇਹ ਗਲਤ ਕੰਮ ਭੋਰੇ ਸਾਹਿਬ ਚ ਲਿਜਾ ਕੇ ਗੁਫਾ 'ਚ ਕਰ ਰਹੇ ਹੋ, ਕਈ ਬਾਬੇ ਗੁਫਾ 'ਚ ਵੀ ਇਹ ਕੰਮ ਕਰਦੇ ਸੀ।
ਨਹੀਂ ਜੀ, ਗੁਫਾ 'ਚ ਸਾਡੀ ਗੁਫਾ ਬਣਾਈ ਵਾ ਸਿਮਰਨ ਖਾਤਰ, ਸਿਮਰਨ ਖਾਤਰ। ਜੇ ਸਾਡੇ ਕੋਈ ਭਗਤ ਪੁੱਛਣ ਆਉਂਦਾ ਹੈਗਾ ਗੱਲਬਾਤ, ਅਸੀਂ ਨੂੰ ਦੱਸਦੇ ਆਂ, ਪੁੱਛਦੇ ਆਂ, ਗੱਲ ਕਰਨ ਨੂੰ ਕਰਦੇ ਆਂ ਉਹਨਾਂ ਨਾਲ ਗੱਲ।
ਨਹੀਂ, ਕਈ ਵਾਰ ਜਿਵੇਂ ਹੁਣ ਜਿਹੜੇ ਚੰਗੇ ਬਾਬੇ ਨੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਿਹੜੀਆਂ ਇਹ ਸੰਸਥਾਵਾਂ ਮਾੜੀਆਂ ਹੁੰਦੀਆਂ ਨੇ, ਤੁਹਾਡੇ ਘਲਾਉਣੇ ਬੰਦਿਆਂ ਕਰਕੇ ਇਹ ਸੰਸਥਾਵਾਂ ਨੂੰ ਦਾਗ ਲੱਗਦਾ।
ਨਹੀਂ, ਕੁਛ ਸਾਡੇ 'ਚ ਬੰਦੇ ਹੁੰਦੇ ਨੇਗੇ ਜਿਹੜੇ ਸਾਡੇ 'ਚ ਸਾਧ ਸੰਤ ਹੈਗੇ ਨੇਗੇ, ਉਹ ਇਹੋ ਜਿਹੀਆਂ ਗੱਲਾਂ ਵੀ ਕਰਦੇ, ਚੰਗੇ ਕੰਮ ਵੀ ਕਰਦੇ ਨੇ, ਮਾੜੇ ਕੰਮ ਵੀ ਕਰਨ ਵਾਲੇ ਹੁੰਦੇ ਨੇ।
ਚੰਗੇ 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 ਕੰਮ ਕਰ।
ਹੁਣ ਸਾਡੇ ਵਰਗੇ ਨਾ, ਸਾਡੇ ਵਰਗੇ ਚੰਗਿਆਂ ਨੂੰ ਬਦਨਾਮ ਕੀਤਾ ਜਾਂਦਾ, ਮਾੜਿਆਂ 'ਚ ਲਾਇਆ ਜਾਂਦਾ ਨਾਲ।
ਅੱਛਾ, ਤੁਸੀਂ ਤੁਸੀਂ ਮਾੜਿਆਂ 'ਚ ਹੋਣਾ। ਨਹੀਂ, ਨਾਲੇ ਕਹਿੰਦੇ ਅਸੀਂ ਗੁਫਾ 'ਚ ਉਹਦੇ ਨਾਲ ਸਿਮਰਨ ਕੀਤਾ।
ਨਹੀਂ, ਗੁਫਾ 'ਚ ਸਿਮਰਨ, ਹੁਣ ਜੇ ਬੱਚੇ ਨੂੰ ਕਿਸੇ ਨੂੰ ਸਿੱਧੇ ਰਾਹ ਪਾਵਾਂਗੇ, ਸਿਮਰਨ ਕਰਾਵਾਂਗੇ, ਫਿਰ ਇਹ 'ਚ ਕੀ ਮਾੜਾ ਹੁੰਦਾ ਜੀ?
ਨਹੀਂ, ਜਿਹੜਾ ਕੰਮ ਤੁਸੀਂ ਗੁਫਾ ਦੇ ਵਿੱਚ ਕੀਤਾ ਉਹ ਬਾਹਰੇ ਵੀ ਹੋ ਸਕਦਾ ਸੀਗਾ।
ਨਹੀਂ, ਜੇ ਗੁਫਾ ਦੇ ਵਿੱਚ ਕੋਈ ਮੇਰੇ ਨਾਲ ਦੋ ਬੱਚੇ ਜਾਂ ਬੁੜੀਆਂ ਸਾਡੇ ਮੇਰੇ ਨਾਲ ਬਾਗੀਆਂ।
ਨਹੀਂ, ਵਿਆਹ ਹੋਇਆ ਵਾ ਤੁਹਾਡਾ?
ਵਿਆਹ ਹੋਇਆ ਵਾ ਜੀ।
ਕਿੰਨੇ ਬੱਚੇ ਆ?
ਬੱਚੇ ਚਾਰ ਨੇ ਜੀ।
ਫਿਰ ਤੁਸੀਂ ਗੁਫਾ 'ਚ ਇੱਕ ਇਕੱਲੀ ਜਨਾਨੀ ਨੂੰ ਲੈ ਕੇ ਜਾ ਰਹੇ ਹੋ?
ਨਹੀਂ, ਗੁ- ਗੁਫਾ 'ਚ ਸੰਤਾਂ ਕੋਲੇ ਆਉਂਦੀਆਂ ਨੇ ਜੀ, ਸੰਤਾਂ ਕੋਲੇ ਆਪ ਚੱਲ ਕੇ ਆਉਂਦੇ ਨੇ, ਮੈਂ ਕੋਈ ਸੱਦਣ ਤਾਂ ਗਿਆ ਨਹੀਂ ਕਿਸੇ ਨੂੰ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਗ੍ਹਾ ਜਿਹੜੀਆਂ ਧਾਰਮਿਕ ਜਗ੍ਹਾਵਾਂ ਮਾੜੀਆਂ ਹੁੰਦੀਆਂ, ਤੁਸੀਂ ਮਾੜੇ ਹੁੰਦੇ ਹੋ। ਕਈ ਬੰਦੇ ਹੁਣ ਇਹੋ ਜਿਹੇ ਕੀ ਕਰਦੇ ਨੇ, ਗਾਤਰੇ ਪਾ ਕੇ ਦਾਰੂਆਂ ਪੀਂਦੇ ਨੇ, ਉਹ ਗਲਤ ਕੰਮ ਨਹੀਂ ਹੈਗਾ?
ਨਹੀਂ, ਗ- ਬਿਲਕੁਲ ਗਲਤ ਕੰਮ ਆ ਉਹ, ਬਿਲਕੁਲ ਗਲਤ ਕੰਮ ਆ ਉਹ। ਉਹ ਗੁ- ਉਹ ਕਰਦੇ ਨੇ ਮਹਾਰਾਜ ਨੂੰ ਦਾਗ ਲਾਉਂਦੇ ਨੇ, ਆਪਣੇ ਸਿੱਖੀ ਪੁਣੇ ਨੂੰ ਲਾਜ ਲਾਉਂਦੇ ਨੇ ਉਹ। ਇਹ ਗਲਤ ਕੰਮ ਨਹੀਂ ਕਰਨੇ ਚਾਹੀਦੇ।
ਨਹੀਂ, ਤੁਹਾਡਾ ਅੰਮ੍ਰਿਤ ਛਕਿਆ ਹੋਇਆ?
ਹਾਂ, ਛਕਿਆ ਵਾ ਜੀ।
ਫਿਰ ਤੁਸੀਂ ਵਿਆਹ ਕਰਾ ਕੇ ਬੇਗਾਨੀ ਜਨਾਨੀ ਨਾਲ?
ਨਹੀਂ, ਵਿਆਹ ਕਰਾਉ, ਮੈਂ ਦੱਸੋ ਵੀ ਕਿੱਥੇ ਕੀਤਾ ਮੈਂ?
ਨਹੀਂ, ਜਿਹੜਾ ਹੁਣ ਤੁਹਾਡਾ ਇਹ ਪਿੱਟ ਸਿਆਪਾ ਪਿਆ, ਕਿਹੜੀ ਗੱਲੋਂ ਪੈ ਗਿਆ ਵੀ ਤੁਹਾਨੂੰ ਇੱਕ ਅੱਧੀ ਜਨਾਨੀ ਹੋਰ ਫੋਨ ਲਾਉਣ ਲੱਗ ਗਈ?
ਇਹੋ ਜਿਹੀ ਜਨਾਨੀਆਂ ਜਦੋਂ ਆਉਂਦੀਆਂ ਨੇ ਗੀਆਂ ਸੰਤਾਂ ਨੂੰ, ਜਦੋਂ ਅਸੀਂ ਕੁਛ ਗੱਲਬਾਤ ਨਹੀਂ ਦੱਸਦੇ ਉਹਨਾਂ ਨੂੰ ਵੀ ਭਾਈ ਸਾਡੇ ਕੋਲੇ ਕੁਛ ਨਹੀਂ, ਤੁਸੀਂ ਜਾਓ, ਜਿੱਥੇ ਜਦੋਂ ਅਸੀਂ ਉਹਨਾਂ ਨੂੰ ਹਟਾਉਣੇ ਹੈਗੇ, ਉਹ ਸਾਡੇ ਤੇ ਝੂਠੇ ਇਲਜ਼ਾਮ ਲਾ ਦਿੰਦੀਆਂ ਨੇ ਵੀ ਬਾਬੇ ਆਹ ਕੰਮ ਕਰਦੇ ਨੇ।
ਹੂੰ ਹੂੰ
ਬਾਬਿਆਂ ਦੇ ਕੋਲੇ ਸਰੇਆਮ
ਨਹੀਂ, ਜਿਹੜਾ ਇਹ ਤੁਹਾਡੇ ਤੇ ਇਲਜ਼ਾਮ ਲੱਗਿਆ, ਕਿੰਨੇ ਕੁ ਸਾਲ ਪੁਰਾਣਾ ਤੁਸੀਂ ਕੁੜੀ ਨੂੰ ਜਾਣਦੇ ਹੋ?
ਸਾਡੇ ਕੋਲ ਤਾਂ ਬਹੁਤ ਪੰਜ ਛੇ ਸਾਲ ਪਹਿਲਾਂ ਪੁਰਾਣੀ ਆਉਂਦੀ ਹੈ ਜੀ।
ਅੱਛਾ।
ਸੰਗਤਾਂ ਸਾਡੇ ਕੋਲੇ ਆਉਂਦੀਆਂ ਨੇ, ਸਰਦਾ ਬਣੀ ਵੀ ਇੱਥੇ ਜੀ।
ਨਹੀਂ, ਜ਼ਾਹਿਰ ਹੁਣ ਕੀਤਾ ਉਹਨੇ?
ਜ਼ਾਹਰ ਹੁਣ ਜੇ ਕੋਈ ਉਹਨੂੰ ਅਸੀਂ ਰੋਕਤਾ ਟੋਕਤਾ ਤਾਂ ਉਹ ਸਾਡੇ ਤੇ ਵਿਰੋਧ ਕਰਨ ਲੱਗ ਗਈ ਵੀ ਸੰਤ ਬਾਬੇ ਤਾਂ ਆਹ ਕੰਮ ਕਰਦੇ ਆ।
ਹੂੰ। ਨਹੀਂ, ਵਿੱਚ ਪਤਾ ਲੱਗਿਆ ਵੀ ਤੁਹਾਡੇ ਲਈ ਹੋਰ ਕਿਸੇ ਕੁੜੀ ਨਾਲ ਸੈਟਿੰਗ ਹੋ ਗਈ ਸੀ।
ਨਹੀਂ, ਸੈਟਿੰਗ ਸ਼ੂਟਿੰਗ ਕਿਸੇ ਕੁੜੀ ਨਾਲ ਨਹੀਂ ਜੀ, ਸਾਡੇ ਕੋਲ ਤਾਂ ਸੰਗਤਾਂ ਆਉਂਦੀਆਂ ਨੇ, ਕੋਈ ਕੁੜੀ ਨਹੀਂ ਆਉਂਦੀ, ਕੋਈ ਉਹ ਨਹੀਂ, ਸਾਡੇ ਤਾਂ ਸੰਗਤਾਂ ਰੂਪੀ ਆਉਂਦੀਆਂ ਨੇ। ਉਹ 'ਚ ਕੁੜੀਆਂ ਵੀ ਆਉਂਦੀਆਂ ਨੇਗੀਆਂ, ਮਾਈਆਂ ਵੀ ਆਉਂਦੀਆਂ ਨੇਗੀਆਂ, ਬੀਬੀਆਂ ਬਜ਼ੁਰਗ ਵੀ ਆਉਂਦੀਆਂ ਨੇ ਸਾਡੇ ਕੋਲੇ ਤਾਂ।
ਨਹੀਂ, ਫਿਰ ਉਹਨਾਂ ਨੂੰ ਜਦੋਂ ਉਹ ਆਏ, ਉਹਨਾਂ ਨੂੰ ਬਿਮਾਰੀ ਕੀ ਸੀ, ਟੈ- ਕਾਹਦੀ ਗੱਲ ਲੈ ਕੇ ਆਏ ਸੀ ਉਹ ਤੁਹਾਡੇ ਕੋਲੇ?
ਉਹ ਸਾਡੇ ਕੋਲ ਤਾਂ ਗੱਲ ਵੀ ਮੈਂ ਬਾਈ ਆਈਲਟਸ ਕਰਨੀ ਆ ਕਿ ਮੇਰੇ ਬੈਂਡ ਕਿਉਂ ਨਹੀਂ ਆ ਰਹੇ, ਉਸ ਕਰਕੇ ਵੀ ਮੈਂ ਬਾਈ ਸਿਮਰਨ ਕਰਿਆ ਕਰ।
ਅੱਛਾ ਤੂੰ ਅੱਛਾ
ਉਹ ਕਹਿੰਦੀ ਬਾਬਾ ਜੀ ਸਿਮਰਨ ਮੈਂ ਭੋਰੇ 'ਚ ਕਰਨਾ,
ਅੱਛਾ, ਭੋਰੇ 'ਚ ਆਈਲੈਟਸ ਖਾਤਰ ਸਿਮਰਨ ਕਰਨ ਆਉਂਦੇ।
ਸਿਮਰਨ ਕਰਨ ਦੇ ਨੇ।
ਅੱਛਾ, ਫਿਰ ਬੈਂਡ ਦਵਾ ਦਿੰਦੇ ਹੋ?
ਨਹੀਂ ਬੈਂਡ ਹਾਂ ਆਉਂਦੇ ਨੇ ਜੀ।
ਇੱਕ ਉਹ ਬੋਕਰਪੁਰ ਵਾਲਾ ਬਾਬਾ ਵੀ ਖੜਾ ਹੋਇਆ ਸੀ, ਉਹ ਕਹਿੰਦਾ ਮੈਂ ਪਾਸਪੋਰਟ ਤੇ ਸਾਈਨ ਕਰਕੇ ਵੀ ਜਿਹੜੇ ਜਵਾਕਾਂ ਨੂੰ ਤਾਂ ਆਈਲੈਟਸ ਕਰਨ ਦੀ ਲੋੜ ਨਹੀਂ, ਮੈਂ ਤਾਂ ਕਹਿੰਦਾ ਤੁਹਾਡੇ ਬਾਬਿਆਂ ਦੀ ਸਾਈਨ ਕਰਾ ਕੇ ਲੈ ਜਾ।
ਨਹੀਂ, ਸਰਦਾ ਵਧ ਜਾਂਦੀ, ਸਰਦਾ ਵਾਲੀ ਸਭ ਕੁਝ ਮਿਲਦਾ ਜੀ।
ਅੱਛਾ, ਮੈਂ ਇੱਥੇ ਬਹਿ ਜਾ ਬਾਬਾ ਜੀ?
ਹਾਂ, ਬਹਿ ਜਾ ਬਹਿ ਜਾ ਬਹਿ ਜਾ ਭਗਤਾ, ਕੋਈ ਨਹੀਂ ਇੱਧਰ ਬਹਿ ਜਾ।
ਠੀਕ ਹੈ। ਤੇ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ ਇਹ ਤੁਹਾਡੀ ਹੁਣ ਜਿਹੜੀ ਥੂ ਥੂ ਬਹੁਤ ਹੋ ਰਹੀ ਆ,
ਹਾਂ, ਕੋਈ ਗੱਲ ਨਹੀਂ। ਹਾਂ, ਕਾਹਦੇ ਵਾਸਤੇ ਜੀ?
ਥੂ ਥੂ ਹੋ ਰਹੀ ਹੈ ਜਿਹੜੀ ਕੁੜੀ ਨਾਲ ਤੁਹਾਡੀਆਂ ਵੀਡੀਓ ਵਾਇਰਲ ਹੋ ਰਹੀ।
ਨਹੀਂ, ਕੋਈ ਗੱਲ ਨਹੀਂ ਜੀ, ਸਾਡੇ ਸਾਨੂੰ ਅਸੀਂ ਤਾਂ ਨਿਸ਼ਪੱਖ ਹਾਂ ਜੀ, ਸਾਡੇ ਤੇ ਕੋਈ ਉਹ ਕੁਛ ਮਰਜ਼ੀ ਕੋਈ ਕਰੀ ਜਾਵੇ।
ਅੱਛਾ,
ਸਾਡੇ ਤਾਂ ਸੌ ਸੰਗਤਾਂ ਹੋਰ ਵੀ ਆਉਂਦੇ ਨੇ, ਬਹੁਤ ਬੱਚੇ ਆਉਂਦੇ ਨੇ ਸਾਡੇ ਕੋਲੇ।
ਕੋਈ ਕਾਸੇ ਕੋਈ ਨੌਕਰੀਆਂ ਖਾਤਰ ਆਉਂਦਾ, ਕੋਈ ਕੁਛ ਕਾਸੇ ਖਾਤਰ ਆਉਂਦਾ, ਕੋਈ ਕਾਸੇ ਖਾਤਰ ਆਉਂਦਾ।
ਅੱਛਾ।
ਹਾਂਜੀ।
ਫਿਰ ਤੁਸੀਂ ਆਪਦੇ ਜਵਾਕਾਂ ਨੂੰ ਨੌਕਰੀ ਲਵਾ ਲਓ, ਤੁਹਾਡੇ ਘਰ ਵਾਲੀ ਤਾਂ ਉਵੇਂ ਤੁਰੀ ਫਿਰਦੀ ਆ ਉਹ ਤਾਂ।
ਨਹੀਂ ਕੋਈ ਗੱਲ ਨਹੀਂ ਜੀ, ਉਹ ਉਹ ਸੇਵਾ ਇੱਥੇ ਡੇਰੇ ਦੀ ਸੇਵਾ ਸੰਭਾਲ ਕਰਦੀਆਂ ਨੇ।
ਅੱਛਾ।
ਉਹਨਾਂ ਨੇ ਵੀ ਡੇਰੇ ਦੀ ਸੇਵਾ ਸੰਭਾਲ ਵੀ ਕਰਨ ਖਾਤਰ ਵੀ ਉਹ ਕਰਨਾ।
ਅੱਛਾ।
ਹਾਂ।
ਤੁਸੀਂ ਇੱਥੇ ਸੇਵਾਦਾਰ ਕਿੰਨੇ ਟਾਈਮ ਤੋਂ ਗੁਰ- ਇਹ ਇੱਥੇ ਇਹ ਜਗ੍ਹਾ ਤੇ?
ਮੈਨੂੰ ਜੀ ਦਸ ਪੰਦਰਾਂ ਸਾਲ ਹੋ ਗਏ ਸੇਵਾ ਕਰਦੇ ਨੂੰ ਇੱਥੇ ਡੇਰੇ 'ਚ।
ਅੱਛਾ, ਲੋਕਾਂ ਨੂੰ ਪਹਿਲਾਂ ਸ਼ੱਕ ਨਹੀਂ ਹੋਇਆ ਤੁਹਾਡੇ ਤੇ?
ਨਾ, ਕੋਈ ਸ਼ੱਕ ਨਹੀਂ ਜੀ।
ਨਹੀਂ, ਇੱਕਦਮ ਹੀ ਫਿਰ ਫੜੇ ਗਏ ਤੁਸੀਂ ਤਾਂ।
ਅਸੀਂ ਕਿਉਂ ਫੜੇ ਗਏ ਜੀ? ਜੇ ਅਸੀਂ ਸੰਗਤ ਨੂੰ ਕਿਸੇ ਨੂੰ ਘੂਰਦੇ, ਕੋਈ ਗਲਤ ਕੰਮ ਕਰਦਾ, ਉਹ ਸਾਡੇ ਝੂਠਾ ਇਲਜ਼ਾਮ ਲਾ ਦਿੰਦੇ ਨੇ। ਉਹ ਬੱਚੇ ਨੂੰ ਰੋਕਿਆ ਸੀ ਅਸੀਂ, ਭਾਈ ਇਹ ਕੰਮ ਕਰਨਾ ਨਹੀਂ ਤਾਂ ਉਹ ਮੁੜ ਕੇ ਸਾਨੂੰ ਕਹਿੰਦੇ ਵੀ ਭੋਰੇ 'ਚ ਬਾਬਾ ਜੀ ਮੇਰੇ ਨਾ ਕਰਦੇ ਆ।
ਨਹੀਂ, ਪਹਿਲ ਪਹਿਲ ਕਿਹਨੇ ਕੀਤੀ ਸੀ? ਤੁਸੀਂ ਕੀਤੀ ਸੀ ਅਹ ਕਿ ਕੁੜੀ ਨੇ ਕੀਤੀ ਸੀ?
ਨਹੀਂ ਜੀ, ਬਾਬੇ ਕੋਈ ਪਹਿਲ ਨਹੀਂ ਕਰਦੇ ਜੀ।
ਨਹੀਂ, ਜੇ ਮੈਂ ਉਹ ਰਿਕਾਰਡਿੰਗ ਚੱਲਦੀ ਵੀਡੀਓ ਦੇ ਵਿੱਚ ਲਾ ਦਾਂ, ਤੁਸੀਂ ਕਹਿ ਰਹੇ ਹੋ ਵੀ ਮੈਂ ਅਹ, ਹੁਣ ਮੈਨੂੰ ਇਹ ਸ਼ਬਦ ਵਰਤਣੇ ਨਹੀਂ ਚਾਹੀਦੇ ਵੀ ਆਹ ਚੀਜ਼ਾਂ ਦੀਆਂ ਮੈਂ ਚੁੰਮੀਆਂ ਲਊਂਗਾ, ਇਹ ਕੀ ਸੀ?
ਇਹ ਤਾਂ ਜੀ ਹੁਣ ਜਦੋਂ ਸ- ਸੰਗਤ ਉਹ ਹੋ ਜਾਂਦੀ, ਭਗਤ ਆ ਕੇ ਕਹਿੰਦੀ ਮੈਂ ਤੁਹਾਡੇ ਪੈਰ ਉਹ ਕਰਨੇ ਹੈਗੇ, ਜਦੋਂ ਸਾਡੇ ਲੱਤਾਂ ਬਾਹਾਂ ਉਹ ਕਰਨ ਘੁੱਟਣ ਲੱਗ ਜਾਂਦੇ, ਮੈਂ ਮੈਂ ਕਹਿੰਦਾ ਵੀ ਬੱਚਾ ਆਹ ਕੰਮ ਨਹੀਂ ਕਰਨਾ ਚਾਹੀਦਾ।
ਅੱਛਾ।
ਹੁਣ ਉਹਨੂੰ ਹਟਾਉਣਾ ਤਾਂ ਚਾਹੀਦਾ ਹੀ ਆ, ਉਹ ਚਾਹੇ ਇੱਥੇ ਹੱਥ ਲੱਗ ਗਿਆ, ਚਾਹੇ ਇੱਥੇ ਹੱਥ ਲੱਗ ਗਿਆ।
ਵੀ ਹੱਥ ਵੀ ਲਾਉਣੇ ਹੋ ਤੁਸੀਂ?
ਹਾਂ ਹਾਂ ਹਾਂ, ਉਹ ਤੇ ਫਿਰ ਜਦੋਂ ਆਪਾਂ ਹਟਾਉਣੇ ਆ ਬੱਚੇ ਨੂੰ, ਕਿਸੇ ਨੂੰ ਸੰਗਤ ਨੂੰ ਕਹਿੰਦੇ ਵੀ ਭਾਈ ਪਰੇ ਜਾ, ਪਰੇ ਜਾ।
ਅੱਛਾ। ਫਿਰ ਤੁਸੀਂ ਗਲਤ ਥਾਵਾਂ ਤੇ ਹੱਥ ਲਾ ਦਿੰਦੇ।
ਨਹੀਂ ਗਲਤ ਉਹ ਤਾਂ ਤੁਹਾਡੇ ਸਮਝਣ ਦੀ ਗੱਲ ਆ ਨਾ।
ਨਹੀਂ, ਇੱਥੇ ਤਾਂ ਫਿਰ ਗਲਤ ਹੀ ਹੋ ਗਿਆ ਨਾ।
ਉਹ ਤਾਂ ਭਗਤਾ ਸਮਝਣ ਦੀ ਗੱਲ।
ਹੁਣ ਜਿਹੜੀ ਆਹ ਜਗ੍ਹਾ ਹੈਗੀ, ਇਹ ਤਾਂ ਚਲ ਮੈਂ ਮੁੰਡਾ, ਮੇਰੇ ਇੱਥੇ ਹੱਥ ਲਾਤਾ, ਜਦੋਂ ਇਹ ਤੁਸੀਂ ਕਿਸੇ ਬੁੜੀ ਤੇ ਕੁੜੀ ਦੇ ਲਾਉਂਗੇ, ਉਹਨੂੰ ਕੀ ਉਹ
ਉਹ ਤਾਂ ਭਗਤਾ- ਉਹ ਤਾਂ ਭਗਤਾ ਸਾਡੇ ਖਾਤਰ ਕੋਈ ਚੰਗਾ ਮਾੜਾ ਕੰਮ ਨਹੀਂ ਵੀ ਆਹ ਇੱਥੇ ਹੱਥ ਲੱਗਣਾ ਗਲਤ ਆ ਜਾਂ ਇੱਥੇ ਗੱਲ ਲੱਗਣਾ ਗਲਤ ਹੈਗਾ। ਅਸੀਂ ਸੰਗਤ ਨੂੰ ਜਦੋਂ ਪਿੱਛੇ ਕਰਦੇ ਵੀ ਬੱਚਾ ਪਿੱਛੇ ਹਟ ਕੇ ਬੈਠ, ਉਹ ਸਾਡੇ ਤੇ ਗਲਤ ਵੀ ਬਾਬੇ ਸਾਨੂੰ ਐਂ ਕਰਦੇ ਨੇ, ਬਾਬੇ ਸਾਨੂੰ ਫੜਦੇ ਨੇ, ਬਾਬੇ ਸਾਡੇ ਤੇ ਹੱਥ ਮਾਰਦੇ।
ਅੱਛਾ। ਅੱਛਾ।
ਇਹ ਗੱਲ ਹੋ ਜਾਂਦੀ ਆ, ਕੁਛ ਮਰਜ਼ੀ ਇਲਜ਼ਾਮ ਲਾਈ ਜਦੋਂ ਸੰਤਾਂ ਦੇ ਤਾਂ ਅਸੀਂ ਤਾਂ ਭਗਤੀ ਕਰਨੀ ਆ, ਭੋਰੇ 'ਚ ਵੀ ਕਰਨੀ ਆ ਭਾਈ।
ਨਹੀਂ ਭਗਤੀ ਹੁਣ ਤੁਹਾਨੂੰ ਤੁਸੀਂ ਜੇਲ੍ਹ 'ਚ ਵਗ ਜਾਓਗੇ। ਪਹਿਲਾਂ ਮੈਂ ਰਿਮਾਂਡ ਲੈਤੀ ਤੁਹਾਡੀ ਦੋ ਦਿਨਾਂ ਦੀ ਵੀ ਤੁਸੀਂ ਜੇਲ੍ਹ 'ਚੋਂ ਆ ਕੇ ਸਾਡੇ ਨਾਲ ਮਾੜੀ ਇੰਟਰਵਿਊ ਕਰੋ। ਦਾੜੀ ਤੁਹਾਡੀ ਚਿੱਟੀ ਹੋਣ ਲੱਗ ਗਈ, ਮੈਂ ਤਾਂ ਲੱਗਦਾ ਕੁਛ ਸਾਰਾ ਕੁਝ ਸਾਡਾ ਝਾਟਾ ਨਾ ਚਿੱਟਾ ਹੋ ਜੇ।
ਨਹੀਂ, ਦਾੜੀ ਤਾਂ ਚਿੱਟੀ ਹੋਈ ਆ ਜੀ।
ਅੱਛਾ।
ਹਾਂ, ਸਿਮਰਨ ਕਰਦੇ ਆ, ਭਗਤੀ 'ਚ ਲੱਗੇ ਹੋਏ ਆ ਜੀ। ਕੋਈ ਗੱਲ ਨਹੀਂ, ਭੋਰੇ 'ਚ ਜੇ ਜੇਲ੍ਹ 'ਚ ਮ- ਜੇਲ੍ਹ ਦੀ ਸਜ਼ਾ ਉੱਥੇ ਭਗਤੀ ਕਰਨੀ ਹੈ, ਭਗਤੀ ਕਰਨੀ ਹੈ, ਜੇਲ੍ਹ 'ਚ ਵੀ ਕਰ ਲਾਂਗੇ ਜੀ, ਕੋਈ ਗੱਲ ਨਹੀਂ।
ਵੀ ਜਿਹੜੇ ਇਲਜ਼ਾਮ ਲੱਗੇ ਨੇ ਤੁਹਾਡੇ
ਉਹ ਝੂਠੇ ਬੇਬੁਨਿਆਦ ਨੇ, ਝੂਠੇ ਨੇ ਜੀ।
ਹੋਰ ਤੁਸੀਂ ਆਪਦੇ ਪੱਖ 'ਚ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਅ, ਹੱਕ ਦੇ ਵਿੱਚ ਕੋਈ ਸੰਗਤ ਨਹੀਂ ਆਈ। ਜੇ ਤੁਸੀਂ ਸੱਚੇ ਹੁੰਦੇ ਤਾਂ ਲੋਕ ਜਿਵੇਂ ਧਰਨੇ ਮੁਜ਼ਾਹਰੇ ਵਗੈਰਾ ਕਰਦੇ ਵੀ ਸਾਡੇ ਬਾਬੇ ਨਾਲ ਧੱਕਾ ਹੋਇਆ, ਪਰ ਤੁਹਾਡੇ ਪੱਖ 'ਚ ਕੋਈ ਸੰਗਤ ਘੱਟ ਆ ਰਹੀ ਹੈ।
ਤੇ ਸੰਗਤ ਜੀ ਸਾਡੇ ਤੇ ਬਾਹਰੋਂ ਆਉਂਦੀਆਂ ਨੇ ਕਿ ਸੰਗਤਾਂ ਪਿੰਡ 'ਚੋਂ ਵੀ ਆਉਂਦੇ ਨੇ, ਪਿੰਡ 'ਚ ਤਾਂ ਸੌ ਵਿਰੋਧੀ ਹੁੰਦੇ ਨੇ, ਗੁਆਂਢ ਦੇ ਗੁਆਂਢ ਵੈਰੀ ਹੁੰਦਾ, ਸੌ ਸਾਡੇ ਬਾਬੇ ਦੂਜੇ ਦੂਜਿਆਂ ਦੇ ਉਹ ਕਰਦੇ ਨੇ।
ਨਹੀਂ, ਸੰਗਤ ਤੁਹਾਡੇ ਲਈ ਡੇਰੇ 'ਚ ਕਿੰਨੀ ਕੁ ਸੰਗਤ ਆ ਜਾਂਦੀ ਸੀ?
ਬਹੁਤ ਸੰਗਤਾਂ ਆਉਂਦੇ ਨੇ, ਬਹੁਤ ਦੂਰੋਂ ਬਹੁਤ ਦੂਰੋਂ ਦੂਰੋਂ ਹਜ਼ਾਰਾਂ 'ਚ ਸਾਡੇ ਕੋਲੇ ਸੰਗਤਾਂ ਆਉਂਦੀਆਂ ਨੇ, ਨਿੱਤ ਦੀ ਨਿੱਤ ਆਉਂਦੇ ਨੇ, ਸੰਗਰਾਂਦ ਵਾਲੇ, ਮੱਸਿਆ ਦੇ ਵਾਲੇ ਦਿਨ ਸਾਰਾ ਦਿਨ ਆਉਂਦੇ ਨੇ ਸਾਡੇ ਕੋਲੇ।
ਹੂੰ। ਅੱਛਾ, ਸਾਰਿਆਂ ਤੇ ਫਿਰ ਹੱਥ ਫਰਾਈ ਕਰਦੇ ਹੋ?
ਨਹੀਂ, ਹੱਥ ਫਰਾਈ ਤਾਂ ਕਈ ਕਰਦੇ ਜੀ, ਅਸੀਂ ਤਾਂ ਸਾਈਕਲ ਸਿਮਰਨ ਸਿਖਾਉਂਦੇ ਵੀ ਸਿਮਰਨ ਬੱਚਾ ਐਂ ਕਰਨਾ ਚਾਹੀਦਾ।
ਨਹੀਂ, ਸਿਮਰਨ ਤੁਸੀਂ ਦੂਜਾ ਲੋਟ ਹੋਰ ਹੀ ਲੋਟ ਸਿਖਾਈ ਜਾਂਦੇ ਹੋ।
ਜਦੋਂ ਬੰਦਾ ਸੇਵਾ
ਮੈਂ ਤਾਂ ਜਿਹੜੀ ਮੈਂ ਤੁਹਾਡੇ ਨਾਲ ਇੰਟਰਵਿਊ ਕਰਨ ਆ ਰਿਹਾ, ਉਹ ਤੁਸੀਂ ਸਾਹਮਣੇ ਬੈਠੇ ਹੋ, ਤੁਸੀਂ ਮੰਨ ਰਹੇ ਹੋ ਵੀ ਭਾਈ ਭਾਵੇਂ ਭੋਰੇ ਸਾਹਿਬ 'ਚ ਜਾ ਕੇ ਆਹ ਕੁਛ ਕੀਤਾ। ਸਾਡਾ ਮਕਸਦ ਫੇਰ ਹੀ ਤੁਹਾਡੇ ਲਵੇ ਬਣਿਆ ਆਉਣ ਦਾ ਵੀ ਚਲੋ ਭਾਈ ਆਪਾਂ ਇੱਕ ਪੱਖ ਸੁਣ ਲਿਆ, ਹੁਣ ਆਪਾਂ ਬਾਬੇ ਦੇ ਕੋਲੇ ਜਾ ਕੇ ਖੁਦ ਸੁਣੀਏ।
ਭਗਤਾ ਇਹ ਗੱਲ ਨਹੀਂ ਹੁੰਦੀ। ਜਦੋਂ ਅਸੀਂ ਹੁਣ ਸਿਮਰਨ ਕਰਨ ਬਹਿ ਗਏ, ਘੰਟਾ ਦੋ ਘੰਟੇ ਬੈਠੇ ਆਗੇ, ਉਦੋਂ ਬਾਅਦ ਲੱਤਾਂ 'ਚ ਵੀ ਖੱਲ ਖੱਲੀਆਂ ਚੜ੍ਹਨ ਲੱਗ ਜਾਂਦੀਆਂ ਨੇ। ਜਦੋਂ ਸਾਡੇ ਕੋਲ ਕੋਈ ਸਿਮਰਨ ਕਰਨ ਆਉਂਦਾ ਹੈਗਾ, ਉਹ ਕਹਿੰਦਾ ਬਾਬਾ ਸਾਡੇ ਤੇ ਸਾਡੀਆਂ ਲੱਤਾਂ ਘੁੱਟ ਦਿੰਦੇ ਹਾਂ ਅਸੀਂ, ਜਦੋਂ ਕੋਈ ਬੁੜੀ ਆ ਗਈ ਲੱਤਾਂ ਘੁੱਟਣਾ, ਕੁੜੀ ਆ ਗਈ ਲੱਤਾਂ ਘੁੱਟਣ ਲੱਗ ਜਾਂਦੇ ਨੇ। ਉਹ ਜਦੋਂ ਗਾਹਾਂ ਨੂੰ ਜਾਂਦੇ ਨੇ ਭਾਈ ਅਸੀਂ ਕਹਿੰਦੇ ਨਹੀਂ ਨਹੀਂ ਬੱਚਾ ਬਸ ਤੁਸੀਂ ਆਪਦਾ ਸਿਮਰਨ ਕਰੋ, ਤੁਸੀਂ ਗਾਹਾਂ ਨਹੀਂ ਆਪਣਾ ਆਪਦਾ ਜਿਹੜੇ ਕੋਈ।
ਵਿੱਚ ਲੋਕ ਇਹ ਵੀ ਗੱਲਾਂ ਕਹਿ ਰਹੇ ਨੇ ਵੀ ਬਾਬਾ ਹੁਣ ਖੁਰਾਕ ਵੱਧ ਖਾਈ ਜਾਂਦਾ ਸੀ, ਹੁਣ ਕੱਢਣੀ ਵੀ ਕਿਸੇ ਪਾਸੇ।
ਨਹੀਂ ਖੁਰਾਕ ਤਾਂ ਜੀ ਅਸੀਂ ਸਿਮਰਨ ਚ ਕੱਢਦੇ ਹਾਂ ਜੀ, ਹੋਰ ਤਾਂ ਕਿੱਥੇ ਕੱਢਦੇ ਹਾਂ? ਤਾਂ ਬਿਲ ਬਿਲਕੁਲ ਸਾਡੀ ਝੂਠੀ ਗੱਲ ਹੈ।
ਨਹੀਂ ਨਹੀਂ, ਭੋਰੇ ਸਾਹਿਬ ਚ ਵੀ ਕੱਢਦੇ।
ਨਹੀਂ ਭੋਰੇ ਸਾਹਿਬ ਚ, ਭੋਰੇ ਸਾਹਿਬ ਚ ਕੀ ਹੈ ਜੀ, ਕਿੱਥੇ ਕੱਢਦੇ ਹਾਂ ਜੀ? ਭੋਰੇ ਸਾਹਿਬ 'ਚ ਜੇ ਸੰਗਤ ਸਾਡੇ ਨਾਲ ਬਹਿੰਦੀ ਹੈਗੀ, ਜੇ ਸਿਮਰਨ ਕਰਦੇ ਆ, ਜੇ ਵਾਹਿਗੁਰੂ ਵਾਹਿਗੁਰੂ ਮੈਂ ਬੋਲਦਾ ਤੇ ਉਹ ਬੋਲਦੇ ਨੇ, ਤੇ ਇਹਦੇ ਨਾਲ ਭੋਰੇ ਚੋਂ ਖੁਰਾਕ ਨਿਕਲਣ ਲੱਗ ਗਈ।
ਨਹੀਂ ਤੁਸੀਂ
ਇਹ ਤਾਂ ਕੋਈ
ਨਹੀਂ। ਜੇ ਤੁਸੀਂ ਆਪਦੀ ਖੁਰਾਕ ਮਸਲ ਬਾਹਲੇ ਤੁਹਾਡੇ ਪੰਪ ਮਾਰਦੇ ਨੇ, ਤੁਸੀਂ ਹੋਟਲ ਵਗੈਰਾ ਲੈ ਸਕਦੇ?
ਨਹੀਂ ਹੋਟਲਾਂ ਵਗੈਰਾ 'ਚ ਵੀ ਜਾਂਦੇ ਆ। ਹੋਟਲਾਂ ਵਗੈਰਾ 'ਚ ਤਿੰਨ ਚਾਰ ਵਾਰੀ ਮੈਂ ਸੰਗਤਾਂ ਨੂੰ ਲੈ ਕੇ ਗਿਆ ਨਾਲ।
ਅੱਛਾ, ਹੋਟਲ 'ਚ ਵੀ ਲੈ
ਹੋਟਲ 'ਚ ਵੀ ਲੈ ਕੇ ਜਾਂਦੇ ਆ ਜੀ ਅਸੀਂ, ਦੋ ਦੋ ਰਾਤਾਂ ਕੱਟ ਕੇ ਆਉਣੇ ਸੰਗਤਾਂ 'ਚ ਉੱਥੇ।
ਅੱਛਾ, ਖਰਚਾ ਵਰਚਾ ਉਹਦਾ ਫਿਰ ਕੌਣ?
ਖਰਚਾ ਵਰਚਾ ਆਪਣੇ ਕੋਲ ਸੰਗਤਾਂ ਹੀ ਦਿੰਦੀਆਂ ਨੇ, ਹੋਰ ਤਾਂ ਕਿਹਨੇ ਦੇਣਾ ਜੀ।
ਅੱਛਾ, ਵੀ ਹੋਟਲ 'ਚ ਵੀ ਲੈ ਕੇ ਜਾਂਦੇ ਰਹੇ?
ਹਾਂ ਹਾਂ ਭਗਤਾ।
ਮੰਨ ਗਏ ਤੁਸੀਂ?
ਜਾਣਾ ਹੋਟਲ 'ਚ ਅਸੀਂ ਦੇਖਣਾ ਵੀ, ਮਨੋਰੰਜਨ ਵੀ ਕਰਨਾ, ਮਨੋਰੰਜਨ ਵੀ ਕੰਮ ਉਹ।
ਅੱਛਾ, ਵੀ
ਬਾਬੇ ਇਹਦਾ ਮਤਲਬ ਬਾਬੇ ਇਕੱਲੇ ਸਿਮਰਨ 'ਚ ਹੀ ਰਹਿਣ।
ਅੱਛਾ,
ਨਹੀਂ ਬਾਬੇ ਨੂੰ ਇਕੱਲਾ ਸਿਮਰਨ ਨਹੀਂ ਕਰਨਾ ਚਾਹੀਦਾ, ਹੋਰ ਕੁਛ ਕਰਨਾ ਨਹੀਂ ਚਾਹੀਦਾ।
ਵੀ ਦੇਖ ਲਓ ਦਰਸ਼ਕੋ, ਵੀ ਬਾਬੇ ਐਂ ਵੀ ਕਹਿ ਰਹੇ ਨੇ ਵੀ ਸਾਨੂੰ ਐਂਟਰਟੇਨਮੈਂਟ ਵੀ ਚਾਹੀਦਾ, ਸਿਮਰਨ ਵੀ ਚਾਹੀਦਾ, ਤੇ ਹੋਟਲਾਂ 'ਚ ਅਸੀਂ ਐਸੂ ਵੀ ਕਰਨੀ ਆ। ਐਸੂ ਆਪ ਮੰਨ ਰਹੇ ਨੇ, ਹੁਣ ਆਪ ਮੰਨ ਰਹੇ ਨੇ ਬਾਬਾ ਜੀ ਵੀ ਅਸੀਂ ਹੋਟਲਾਂ 'ਚ ਗਏ ਆ।
ਹੋਟਲ 'ਚ ਗਏ ਆ, ਹੋਟਲ 'ਚ ਹੁਣ ਜੇ ਜੇ ਹੋਟਲ 'ਚ ਜਾ ਕੇ ਖਾਣਾ ਪਾਣੀ ਖਾਇਆ ਜਾਂਦਾ, ਇਹਦਾ ਮਤਲਬ ਐਸੀ ਹੋ ਗਈ ਉੱਥੇ।
ਨਹੀਂ ਅਸੀਂ ਤਾਂ ਬਾਬਾ ਜੀ ਘਰੇ ਰੋਟੀ ਖਾਂਦੇ ਹਾਂ, ਤਾਂ ਆ ਕੇ ਤੁਹਾਡੇ ਡੇਰਿਆਂ 'ਚ ਰੋਟੀ ਖਾਂਦੇ ਹਾਂ, ਤੁਸੀਂ ਜਾ ਕੇ ਬਾਹਰੇ ਰੋਟੀ ਖਾਂਦੇ ਹੋ।
ਹੁਣ ਜੇ ਜਿਵੇਂ ਤੁਸੀਂ ਕਹਿੰਦੇ ਵੀ ਸੰਗਤ ਦੀ ਰੋਟੀ ਖਾ ਕੇ ਸਾਨੂੰ ਉਹ ਆਉਂਦੀ ਹੈ, ਸਾਨੂੰ ਇਹ ਵੀ ਅਸੀਂ ਵੀ ਬਾਹਰਲਾ ਸਵਾਦ ਦੇਖ ਲਈਏ, ਸੰਗਤ ਕਹਿੰਦੀ ਵੀ ਸੰਗਤਾਂ ਦਾ ਡੇਰੇ ਦਾ ਸਾਡਾ ਛਕਣਾ।
ਫਿਰ ਤੁਸੀਂ ਕੇ ਤੁਸੀਂ ਵਿਆਹ ਕਰਾ ਕੇ ਹੁਣ ਭੋਰੇ ਸਾਹਿਬ 'ਚ ਉਹ ਫਿਰ ਦੂਜਾ ਸਵਾਦ ਹੀ ਦੇਖ ਰਹੇ ਸੀ।
ਨਹੀਂ ਵਿਆਹ ਕਰਾ ਕੇ ਕੋਈ ਸਵਾਦ ਨਹੀਂ ਦੇਖਦੇ। ਜੇ ਕੋਈ ਬੱਚਾ ਸਾਡੇ ਕੋਲੇ ਇੱਥੇ ਆਊਗਾ, ਚੱਲ ਕੇ ਆਊਗਾ, ਸਿਮਰਨ ਕਰੂਗਾ, ਸਿਮਰਨ ਨਾਲ ਸੇਵਾ ਕਰੂਗਾ, ਸੇਵਾ ਪਾਣੀ ਦਾ ਉਹਨੂੰ ਫਲ ਤਾਂ ਦੇਣਾ ਹੀ ਚਾਹੀਦਾ ਨਾ।
ਅੱਛਾ, ਫਲ ਦਿੱਤਾ
ਵੀ ਬਿਨਾਂ ਫਲ ਤੋਂ ਹੀ ਮੋੜਦੀ ਅਸੀਂ ਸੇਵਾ ਨੂੰ।
ਅੱਛਾ,
ਜੇ ਕੋਈ ਬੱਚਾ ਸੇਵਾ ਕਰਦਾ, ਸੇਵਾ ਦਾ ਫਲ ਮਿਲਣਾ ਚਾਹੀਦਾ ਕਿ ਨਹੀਂ?
ਇੱਕ ਇਲਾਇਚੀਆਂ ਵੀ ਕਰਕੇ ਦਿੰਦੇ ਤੁਸੀਂ?
ਸਭ ਕੁਝ ਕਰਦੇ ਆ ਭਾਈ, ਕੀ ਨਹੀਂ ਕਰਦੇ? ਬਾਬੇ ਸਭ ਕੁਝ ਜਾਣਦੇ ਆ, ਅੰਤਰਜਾਮੀ ਬਾਬੇ ਨੇ ਸਭ ਕੁਝ ਜਾਣਦੇ ਆ, ਸਿਮਰਨ ਕਰਨਾ ਵੀ ਜਾਣਦੇ ਆ, ਸੇਵਾ ਦਾ ਫਲ ਪਾਉਣਾ ਵੀ।
ਇਲਾਇਚੀਆਂ ਤੁਸੀਂ ਕਾਹਦੇ ਤੇ ਵਰਤਦੇ ਹੋ ਫਿਰ ਇਲਾਇਚੀਆਂ ਨੂੰ?
ਇਲਾਇਚੀਆਂ ਤਾਂ ਜਦੋਂ ਅਸੀਂ ਉਹ ਕਰਦੇ ਹਾਂ ਕਿ ਇਲਾਇਚੀ ਅਗਲੇ ਨੂੰ ਕਹਿੰਦੇ ਨੇ ਲੈ ਭਾਈ ਤੂੰ ਆਹ ਇਲਾਇਚੀਆਂ ਲੈ ਜਾ, ਜਾਂ ਤੂੰ ਚੱਬ ਲਾ, ਜਾਂ ਤੂੰ ਦਾਲ ਪਾਣੀ ਚ ਪਾ ਲਾ, ਜਾਂ ਤੂੰ ਆਪਦੇ ਘਰ ਵਾਲੇ ਨੂੰ ਦੇ ਕੇ ਉਹ ਕਰਦੀ।
ਜਿਹੜੀ ਤੁਸੀਂ ਉਹ ਇਲਾਇਚੀ ਕਿਤੇ ਉਹ ਆਪਣੇ ਭਗਤ ਨੂੰ ਦੇ ਕੇ ਉਹਨੂੰ ਗੁਫਾ 'ਚ ਤਾਂ ਨਹੀਂ ਸੱਦ ਲੈਂਦੇ?
ਨਹੀਂ ਗੁਫਾ 'ਚ ਵੀ ਸੱਦਦੇ। ਲੈ ਭਾਈ ਤੂੰ ਆਹ ਇਲਾਇਚੀ ਖਾ ਲਾ, ਤੇਰੇ ਨਾਲ ਇੰਨਾ ਸਿਮਰਨ ਤੇਰਾ ਵਧੀਆ ਚੱਲੂਗਾ, ਤੈਨੂੰ ਸੰਤੁਸ਼ਟੀ ਆਊਗੀ, ਤੇਰੇ ਮਨ ਨੂੰ ਸ਼ਾਂਤੀ ਆਊਗੀ ਉਹ ਇਲਾਇਚੀ ਖਾ ਕੇ।
ਵੀ ਵੀ ਜਿਹੜੀ ਸੰਤੁਸ਼ਟੀ ਆ ਉਹ ਫਿਰ ਭੋਰੇ 'ਚ ਹੀ ਦਵਾਉਣੇ ਹੋ।
ਭੋਰੇ 'ਚ, ਹਾਂ ਭੋਰੇ 'ਚ ਇਕਾਂਤ ਜਗ੍ਹਾ 'ਚ ਹੀ ਆਉਂਦੀ ਆ ਭਾਈ।
ਠੀਕ ਹੈ
ਭਗਤਾ, ਇਕਾਂਤ ਜਗ੍ਹਾ 'ਚ ਹੀ ਆਉਂਦੀ ਆ, ਜਿੱਥੇ ਰੌਲਾ ਪੈਂਦਾ ਹੋਵੇ ਉੱਥੇ ਕੀ ਆਉਂਦਾ? ਕੁਝ ਨਹੀਂ ਆਉਂਦਾ।
ਨਹੀਂ, ਲੋਕਾਂ ਦੇ ਸਵਾਲ ਸੀ ਵੀ ਬਾਬੇ ਨੂੰ ਜਾ ਕੇ ਡਾਇਰੈਕਟ ਸਵਾਲ ਕੀਤੇ ਜਾਣ ਵੀ ਇਹ ਕਈ ਵਾਰ ਸੁਣਨ 'ਚ ਆਇਆ ਵੀ ਬਾਬਾ ਵੱਧ ਖਾ ਲੈਂਦਾ ਹੈਗਾ ਸਮਾਨ ਪੱਤਾ, ਵੀ ਆਪਾਂ ਖੁਰਾਕ ਕਹਿ ਸਕਦੇ ਆ ਵੀ ਉਹ ਫਿਰ ਕੱਢਣੀ ਵੀ ਹੈ ਨਾ ਕਿਸੇ ਪਾਸੇ, ਕਿੱਥੇ ਕੱਢਣ?
ਸਿਮਰਨ ਇਕਾਂਤ ਜਗ੍ਹਾ 'ਚ ਹੁੰਦਾ।
ਬਾਬੇ ਨੇ ਆਪ ਮੰਨਿਆ ਵੀ ਅਸੀਂ ਹੋਟਲ 'ਚ ਵੀ ਲੈ ਕੇ ਜਾਂਦੇ ਰਹੇ ਆਂਗੇ ਤੇ ਉੱਥੇ ਵੀ ਅਸੀਂ ਬਾਹਰਲਾ ਖਾਣਾ ਖਾਂਦੇ ਰਹੇ। ਬਾਬਾ ਜੀ ਨੇ ਫਿਰ ਇਹ ਵੀ ਮੰਨਿਆ ਗਾ ਵੀ ਜਦੋਂ ਘਰ ਦੀ ਚੀਜ਼ ਤੋਂ ਮਨ ਅੱਕ ਜੇ ਫਿਰ ਕਹਿੰਦਾ ਬਾਹਰਲਾ ਖਾਣਾ ਵੀ। ਇਹ ਕਰਤੂਤਾਂ ਇਹ ਬਾਬੇ ਕਰਦੇ ਨੇ। ਨੇ ਆਪ ਮੰਨਿਆ ਵੀ ਅਸੀਂ ਹੋਟਲ 'ਚ ਵੀ ਲੈ ਕੇ ਜਾਂਦੇ ਰਹੇ ਆਂਗੇ ਤੇ ਉੱਥੇ ਵੀ ਅਸੀਂ ਬਾਹਰਲਾ ਖਾਣਾ ਖਾਂਦੇ ਰਹੇ। ਬਾਬਾ ਜੀ ਨੇ ਫਿਰ ਇਹ ਵੀ ਮੰਨਿਆ ਗਾ ਵੀ ਜਦੋਂ ਘਰ ਦੀ ਚੀਜ਼ ਤੋਂ ਮਨ ਅੱਕ ਜੇ, ਫਿਰ ਕਹਿੰਦਾ ਬਾਹਰਲਾ ਖਾਣਾ ਵੀ।
ਵਾਹਿਗੁਰੂ, ਵਾਹਿਗੁਰੂ।
ਇਹ ਕਰਤੂਤਾਂ ਇਹ ਬਾਬੇ ਕਰਦੇ ਨੇ। ਹੁਣ ਤੁਸੀਂ ਆਪ ਸਮਝ ਲਓ ਵੀ ਇਹਨਾਂ ਬਾਬਿਆਂ ਕੋਲੇ ਜਾਣਾ ਕਿ ਤੁਸੀਂ ਗੁਰੂ ਦੇ ਲੜ ਲੱਗਣਾ। ਜਿਵੇਂ ਮੈਂ ਪਹਿਲਾਂ ਗੱਲ ਇੱਕ ਕਹੀ ਆ ਵੀ ਕ- ਧਾਰਮਿਕ ਜਗ੍ਹਾ ਹੁੰਦੀਆਂ ਨੇ, ਜਿਹੜੀਆਂ ਜਗ੍ਹਾਵਾਂ ਹੁੰਦੀਆਂ ਨੇ, ਧਾਰਮਿਕ ਸੰਸਥਾਵਾਂ ਹੁੰਦੀਆਂ ਨੇ, ਉਹ ਮਾੜੀਆਂ ਨਹੀਂ ਹੁੰਦੀਆਂ। ਜਿਹੜੇ ਉਹਨਾਂ ਦੇ ਮੁਖੀ ਹੁੰਦੇ ਨੇ, ਇਹ ਚਲਾਉਣ ਵਾਲੇ ਹੁੰਦੇ ਨੇ, ਉਹ ਜ਼ਰੂਰ ਮਾੜੇ ਹੋ ਸਕਦੇ ਨੇ। ਧੰਨਵਾਦ।